ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh T V channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਆਸਾ ਬੁੱਟਰ ਤੇ ਜ਼ਿਲ੍ਹਾ ਜਿਹੜਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ। ਬਾਈ ਰੂਪੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਈ ਕੋਲੇ ਦੂਜਾ ਸੂਆ ਸੂਣ ਵਾਲੀ ਵੈੜ ਵਿਕਾਊ ਹੈ, ਫੋਰ ਸੇਲ ਹੈ।
ਮੋੜ ਲਾ।
ਵੀਰ ਦੇ ਦੱਸਣ ਮੁਤਾਬਕ ਇੱਕ ਹਫ਼ਤਾ ਹਜੇ ਸੂਣ ਦੇ ਵਿੱਚ ਬਾਕੀ ਹੈ ਤੇ ਚੰਗੀ ਵੈੜ ਹੈ ਦੋਸਤੋ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ ਤੇ ਥਣ ਹਵਾਨੇ 'ਚ ਢਿੱਲਾਂ ਵੀ ਕਾਫੀ ਹੈ, ਚੰਗਾ ਪ੍ਰਿੰਟ ਹੈ ਤੇ ਚੰਗੇ ਕੱਦ ਕਾਠ ਦੇ ਵਿੱਚ ਵੈੜ ਹੈ ਜਿਹੜੀ ਤੁਸੀਂ ਦੇਖ ਸਕਦੇ ਆ। ਤੇ ਪਚਾਸੀ ਹਜ਼ਾਰ ਰੁਪਈਆ ਬਾਈ ਨੇ ਇਹਦਾ ਰੇਟ ਕੀਤਾ ਤੇ ਮੌਕੇ ਤੇ ਆਏ ਗਏ ਦਾ ਜਿਹੜਾ ਮਾਨਤਾਨ ਹੋ ਜਾਣਾ। ਇੱਕ ਵਾਰੀ ਤੁਸੀਂ ਫੇਸ ਕੁਆਲਿਟੀ ਵੇਖ ਲਓ ਤੇ ਥਣ ਹਵਾਨੇ ਦੀ ਜੱਜਮੈਂਟ ਕਰ ਲਓ। ਤੇ ਦੂਜਾ ਸੂਆ ਵੈੜ ਨੇ ਸੂਣਾ, ਜੇ ਕਿਸੇ ਵੀਰ ਦੇ ਪਸੰਦ ਆਵੇ ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾਵਾਂਗੇ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਖੁਦ ਵਿਜ਼ਿਟ ਕਰਕੇ ਪੂਰੀ ਤਸੱਲੀ ਦੇ ਨਾਲ ਜਿਹੜੀ ਇਹ ਵੈੜ ਖਰੀਦ ਸਕਦੇ ਆ।
ਬਹੁਤ ਚੰਗਾ ਖਾਣਾ ਹਵਾਨਾ ਬਈ, ਤੇ ਵਾਲ ਢਿੱਲਾਂ ਬਹੁਤ ਪਈਆਂ। ਛੇ ਸੱਤ ਦਿਨ ਰਹਿੰਦੇ ਹਜੇ। ਪੂਰਾ ਵਧੀਆ ਹਵਾਨਾ,
ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ Aulakh T V ਦੇ ਨਾਲ।
ਬਾਕੀ ਸੀਲ ਠੰਡੀ ਪੂਰੀ ਆ। ਆ ਵੀ ਨਾੜਾ ਨੂੜਾ ਦੇਖ ਸਕਦੇ ਹੋ, ਪੂਰੇ ਵਧੀਆ ਮੁੱਠੀ ਵਾਲੇ ਥਣ।
ਤੇ ਜੇ ਕਿਸੇ ਵੀਰ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ।